ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਓ ਜੀ, ਆਪਾਂ ਸੰਗੀਤ ਦਾ ਪਹਿਲਾ ਲੈਸਨ ਸਿੱਖਦੇ ਹਾਂ। Sa re ga ma pa dha ਨੀ ਸਾ। ਏਦਾਂ ਹੀ ਆਪਾਂ ਅਵਰੋਹ ਕਰਨੀ ਹੈ। ਸਾ ਨੀ ਧਾ ਪਾ ਮਾ ਗਾ ਰੇ ਸਾ। ਆਪਾਂ ਚੌਥੇ ਕਾਲੇ ਤੋਂ ਸਟਾਰਟ ਕਰਨਾ ਹੈ। ਇੱਕ ਦੋ ਤਿੰਨ ਚਾਰ। Sa re ga ma pa dha ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਇੱਕ ਵਾਰੀ ਤੁਸੀਂ ਫੇਰ ਵੇਖ ਲਓ। ਫਿੰਗਰ ਤੁਸੀਂ ਐਦਾਂ ਹੀ ਰੱਖਣੀ ਹੈ। ਸਾ ਰੇ, ਸੈਕਿੰਡ ਫਿੰਗਰ ਗਾ, ਥੰਬ ਮਾ, ਫਸਟ ਫਿੰਗਰ ਪਾ, ਸੈਕਿੰਡ ਫਿੰਗਰ ਧਾ, ਥੰਬ ਨੀ, ਫਸਟ ਫਿੰਗਰ ਸਾ। ਐਦਾਂ ਹੀ ਤੁਸੀਂ ਬੈਕ ਆਣਾ ਹੈ। ਸਾ ਨੀ ਧਾ ਪਾ ਮਾ ਗਾ ਰੇ ਸਾ, Sa re ga ma pa dha ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਹਾਂਜੀ, ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਜੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜੀ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, Bell Icon ਦਬਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।